ਆਮ ਆਦਮੀ ਪਾਰਟੀ ਪਹਿਲੀ ਰਾਜਨੀਤਿਕ ਪਾਰਟੀ ਸੀ ਜਿਹਨੇ ਇਲੈਕਸ਼ਨ ਦੇ ਵਿੱਚ ਇਹ ਕਿਹਾ ਸੀ ਕਿ ਅਗਰ ਸਾਨੂੰ ਵੋਟ ਦਿੰਦੇ ਹੋ, ਅਸੀਂ ਸਰਕਾਰੀ school ਠੀਕ ਕਰਾਂਗੇ।
ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਕੰਮ ਥੋੜਾ ਅਰਜੈਂਟ ਕਰਾ ਦੋਗੇ ਪਲੀਜ਼?
ਹਾਂਜੀ ਹਾਂਜੀ, ਬੈਠੋ ਪਲੀਜ਼। ਹਾਂਜੀ ਭਾਜੀ, ਹੋ ਜਾਊਗਾ ਤੁਹਾਡਾ ਕੰਮ।
Thank you sir. ਇਹ ਸਰ ਥੋੜੀ ਤੁਹਾਡੀ ਸੇਵਾ ਲਈ।
ਹਾਂਜੀ। ਇਹ ਕੀ ਹੈ ਵੀਰੇ?
ਇਹ ਤੁਹਾਡੇ ਲਈ ਹੈ ਸਰ, ਥੋੜਾ ਚਾਹ ਪਾਣੀ।
ਇਹ ਕੀ ਕਰ ਰਹੇ ਹੋ ਸਰ? ਤੁਹਾਨੂੰ ਨਹੀਂ ਪਤਾ ਰਿਸ਼ਵਤ ਦੇਣਾ ਜੁਰਮ ਹੈ?
ਕਿਉਂ ਮਜ਼ਾਕ ਕਰ ਰਹੇ ਹੋ ਸਰ? ਰਿਸ਼ਵਤ ਤੋਂ ਬਿਨਾਂ ਤਾਂ ਸਰਕਾਰੀ ਕੰਮ ਹੋਣੇ ਨਾਮੁਮਕਿਨ ਆ।
ਇਹ ਤੁਹਾਡਾ ਭੁਲੇਖਾ ਹੈ। ਮਾਨ ਸਰਕਾਰ ਦੇ ਰਾਜ 'ਚ ਹਰ ਕੰਮ ਮੁਮਕਿਨ ਹੈ।
ਮੈਂ ਸਮਝਿਆ ਨਹੀਂ ਸਰ।
ਇਹ ਸਮਝਣ ਲਈ ਤੁਹਾਨੂੰ ਮਾਨ ਸਰਕਾਰ ਦੀ ਐਂਟੀ ਕਰਪਸ਼ਨ ਪਾਲਿਸੀ ਨੂੰ ਜਾਣਨਾ ਪਏਗਾ।
ਬਈ ਉਹ ਦਿਨ ਗਏ ਜਦੋਂ ਸਰਕਾਰੀ ਦਫ਼ਤਰ ਚਾਹ ਪਾਣੀ ਲੈ ਕੇ ਕੰਮ ਕਰਦੇ ਸੀ।
ਨਾਲੇ ਜੇ ਕੋਈ ਸਰਕਾਰੀ ਮੁਲਾਜ਼ਮ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ, ਤਾਂ ਤੁਸੀਂ ਉਹਦੀ ਰਿਕਾਰਡਿੰਗ ਕਰਕੇ ਐਂਟੀ ਕਰਪਸ਼ਨ ਨੰਬਰ ਤੇ ਭੇਜ ਸਕਦੇ ਹੋ। ਉਸ ਤੋਂ ਬਾਅਦ ਦੀ ਜ਼ਿੰਮੇਵਾਰੀ ਤਾਂ ਮਾਨ ਸਰਕਾਰ ਦੀ।
ਤੁਹਾਡਾ ਕੰਮ ਕਰਕੇ ਦੇਣਾ ਸਾਡਾ ਫਰਜ਼ ਹੈ ਸਰ।
ਤੇ ਅਸੀਂ ਆਪਣੇ ਫਰਜ਼ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ ਤੇ ਹਰ ਸਰਕਾਰੀ ਦਰਬਾਰ ਨੂੰ ਰਿਸ਼ਵਤ ਮੁਕਤ ਬਣਾਵਾਂਗੇ।
ਐਂਟੀ ਕਰਪਸ਼ਨ ਐਕਸ਼ਨ ਲਾਈਨ, ਜੇ ਤੁਹਾਡੇ ਤੋਂ ਕੋਈ ਰਿਸ਼ਵਤ ਮੰਗਦਾ ਹੈ ਜਾਂ ਤੁਹਾਨੂੰ ਕਹਿੰਦਾ ਕਿ ਕੰਮ ਤੇਰਾ ਮੈਂ ਤਾਂ ਕਰਾਉਂਗਾ, ਪਹਿਲਾਂ ਮੈਨੂੰ ਆਹ ਕਮਿਸ਼ਨ ਦੇ, ਤਾਂ ਉਹਨੂੰ ਮਨਾ ਨਾ ਕਰਿਓ। ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜ ਦਿਓ ਤੇ ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਅੱਜ ਲਗਭਗ 400 ਸਕੂਲਾਂ ਦੇ ਵਿੱਚ ਇਹ ਉਦਘਾਟਨ ਹਨ ਤੇ ਲਗਭਗ ਹੁਣ ਤੱਕ 1000 ਸਕੂਲਾਂ ਦੇ ਵਿੱਚ ਇਹ ਇਨੌਗਰੇਸ਼ਨਸ ਹੋ ਚੁੱਕੇ ਹਨ। ਆਪ ਸਭ ਬਹੁਤ ਹੀ ਰਿਸਪੈਕਟਡ ਮੀਡੀਆ ਹੋ ਜੀ। ਆਪ ਸਭ ਦਾ ਇੱਕ ਲੰਬਾ ਤਜਰਬਾ, ਲੰਬਾ ਕਰੀਅਰ ਹੈ। 2022 ਦੇ ਵਿੱਚ ਆਮ ਆਦਮੀ ਪਾਰਟੀ ਪਹਿਲੀ ਰਾਜਨੀਤਿਕ ਪਾਰਟੀ ਸੀ ਜਿਹਨੇ ਇਲੈਕਸ਼ਨ ਦੇ ਵਿੱਚ ਇਹ ਕਿਹਾ ਸੀ ਕਿ ਅਗਰ ਸਾਨੂੰ ਵੋਟ ਦਿੰਦੇ ਹੋ, ਅਸੀਂ ਸਰਕਾਰੀ school ਠੀਕ ਕਰਾਂਗੇ। No political party ever had said this. ਤੇ ਇਹ ਪੰਜਾਬ ਇੱਕ ਸਮਝਦਾਰੀ ਦੀ ਨਿਸ਼ਾਨੀ ਹੈ ਕਿ ਪੰਜਾਬ ਦੇ ਵੋਟਰਸ ਨੇ ਇੱਕ ਹਿਸਟੋਰਿਕ ਮੈਂਡੇਟ 92 ਸੀਟਾਂ ਦਾ ਆਮ ਆਦਮੀ ਪਾਰਟੀ ਨੂੰ ਦਿੱਤਾ, ਮਾਨ ਸਾਹਿਬ ਦੀ ਸਰਕਾਰ ਨੂੰ ਦਿੱਤਾ। ਉਸ ਸਰਕਾਰ ਦੇ ਵਿੱਚ ਮੈਂ ਵਿਧਾਇਕ ਬਣਿਆ, ਮੈਂ ਮੰਤਰੀ ਬਣਿਆ ਤੇ ਮੈਨੂੰ ਸਿੱਖਿਆ ਮੰਤਰੀ, ਐਜੂਕੇਸ਼ਨ ਪੋਰਟਫੋਲੀਓ ਜਿਹੜੀ ਹੈ, ਉਹਦੀ ਜ਼ਿੰਮੇਵਾਰੀ ਮਿਲੀ। ਹੁਣ ਇਹ ਸਾਡੀ ਸਰਕਾਰ ਦੇ ਲਈ ਸਭ ਤੋਂ ਇੰਪੋਰਟੈਂਟ ਜਿਹੜਾ ਮਹਿਕਮਾ ਸੀਗਾ। ਮੈਂ ਸਾਰੇ ਪੰਜਾਬ ਦੇ ਸਕੂਲਾਂ ਦੇ ਦੌਰੇ ਤੇ ਗਿਆ, ਲਗਭਗ 1000 ਤੋਂ ਵੱਧ ਸਕੂਲਾਂ ਦੇ ਵਿੱਚ across all districts of Punjab ਗਿਆ। ਮੈਂ ਤੁਹਾਨੂੰ ਜ਼ਮੀਨੀ ਹਕੀਕਤ ਦੱਸਦਾ, ਮੇਰੇ ਕੋਲ ਸਾਰੀ ਵੀਡੀਓਜ਼ ਦੇ ਰਿਕਾਰਡ ਪਏ ਨੇ। ਪੰਜਾਬ ਦੇ ਸਕੂਲਾਂ ਦੀ ਬੁਰੀ ਹਾਲਤ ਸੀ। ਪੰਜਾਬ ਦੇ ਵਿੱਚ 20,000 school ਹੈ, 28 ਲੱਖ ਬੱਚਾ ਪੜ੍ਹਦਾ, 8000 ਸਕੂਲਾਂ 'ਚ ਚਾਰ ਦੀਵਾਰੀ ਨਹੀਂ ਸੀ।
ਡੰਗਰ ਬੈਠਦੇ ਸੀ ਸਕੂਲਾਂ 'ਚ, ਛੱਪਰ ਸੀ ਸਰਕਾਰੀ school. ਪੰਜਾਬ ਦੇ ਵਿੱਚ 3000 ਐਦਾਂ ਦੇ ਸਰਕਾਰੀ school ਸੀ ਜਿੱਥੇ ਬਾਥਰੂਮ ਨਹੀਂ ਸੀ, ਜਾਂ ਜੇ ਬਾਥਰੂਮ ਨਾਮ ਦਾ ਹੈਗਾ, ਉਹਨੂੰ ਕੋਈ ਇਸਤੇਮਾਲ ਨਹੀਂ ਕਰ ਸਕਦਾ ਸੀ। ਇਸਤੇਮਾਲ ਕਰਨਾ ਤਾਂ ਦੂਰ ਦੀ ਗੱਲ ਹੈ, ਕੋਲੋਂ ਲੰਘ ਨਹੀਂ, ਖੜ੍ਹ ਨਹੀਂ ਸਕਦੇ ਸੀ ਉੱਥੇ ਤੁਸੀਂ। 28 ਲੱਖ ਬੱਚਿਆਂ ਦੇ ਵਿੱਚੋਂ ਲਗਭਗ 3 ਲੱਖ ਬੱਚਾ ਜ਼ਮੀਨ ਤੇ ਬੈਠਦਾ ਸੀ, ਫਰਨੀਚਰ ਨਹੀਂ ਸੀ ਉਹਨਾਂ ਦੇ ਲਈ। ਬਾਕੀ ਗੱਲਾਂ ਛੱਡ ਦਿਓ ਕਿ ਸਿਕਿਉਰਿਟੀ ਗਾਰਡ ਜੀ, campus manager, foreign training, JEE, NEET, ਕਿਤਾਬਾਂ ਟਾਈਮ ਤੇ, ਵਰਦੀਆਂ ਟਾਈਮ ਤੇ, ਲੀਵ it aside. ਆ ਪੰਜਾਬ ਸੀ, ਉੜਦਾ ਪੰਜਾਬ ਸੀ, ਜਿੱਥੇ ਸਾਡੇ ਬਾਰਡਰ ਦੇ ਜ਼ਿਲ੍ਹੇ, ਜਿੱਥੇ ਕੋਈ ਕਮਰਾ, ਇੱਕ ਇੱਕ ਕਮਰਾ, ਨਾ ਬਾਥਰੂਮ, ਨਾ ਚਾਰ ਦੀਵਾਰੀ। ਅਸੀਂ ਪੰਜਾਬ ਦੀ ਜਨਤਾ ਨਾਲ ਵਾਅਦਾ ਕੀਤਾ ਸੀ, ਅਰਵਿੰਦ ਕੇਜਰੀਵਾਲ ਦਾ ਵਾਅਦਾ ਸੀ, bhagwantmann ਜੀ ਦਾ ਵਾਅਦਾ ਸੀ, ਤੇ ਮੇਰੇ ਮੋਢਿਆਂ ਤੇ ਜ਼ਿੰਮੇਵਾਰੀ ਮਿਲੀ ਹੈ। ਅੱਜ 3 ਸਾਲਾਂ ਬਾਅਦ ਮੇਰੇ ਮੁੱਖ ਮੰਤਰੀ ਨੇ ਮੈਨੂੰ ਟਾਰਗੇਟ ਦਿੱਤਾ ਸੀ ਕਿ 31/3/2025 ਤੱਕ ਹਰ school 'ਚ ਮੈਨੂੰ ਚਾਰ ਦੀਵਾਰੀ ਚਾਹੀਦੀ ਆ, ਹਰ school 'ਚ ਬਾਥਰੂਮ ਚਾਹੀਦਾ, ਹਰ school 'ਚ ਪੀਣ ਵਾਲਾ ਪਾਣੀ ਚਾਹੀਦਾ, ਕੋਈ ਬੱਚਾ ਜ਼ਮੀਨ ਤੇ ਬੈਠਣਾ ਨਹੀਂ ਚਾਹੀਦਾ। ਅੱਜ ਅਸੀਂ ਜਦੋਂ ਇਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ 3 ਸਾਲਾਂ ਬਾਅਦ, ਮਿਹਨਤ ਕੀਤੀ ਹੈ, ਦਿਨ ਰਾਤ ਮਿਹਨਤ ਕੀਤੀ ਹੈ ਜੀ। ਤੁਹਾਡੇ ਸਭ ਦੇ ਕੈਮਰੇ, ਮੈਂ ਸਵਾਗਤ ਕਰਦਾ, ਆਓ ਚਲੀਏ, ਮੈਂ ਰੋਜ਼ ਜਾਂਦਾ, ਜ਼ਿਲ੍ਹਾ ਤੁਹਾਡਾ ਜਿੱਥੇ ਕਹੋਗੇ, ਆਓ ਜਾ ਕੇ ਆਪਾਂ ਸਕੂਲਾਂ 'ਚ ਪੁੱਛਦੇ ਹਾਂ ਕਿ ਚਾਰ ਦੀਵਾਰੀਆਂ ਬਣੀਆਂ ਕਿ ਨਹੀਂ ਬਣੀਆਂ, ਬਾਥਰੂਮ ਬਣੇ ਕਿ ਨਹੀਂ ਬਣੇ। ਸਾਡੀ ਕੋਸ਼ਿਸ਼ ਹੈ ਸਕੂਲਾਂ, ਅਸਲ 'ਚ ਦਿੱਕਤ ਪਤਾ ਕੀ ਹੈ, ਸਰਕਾਰੀ ਸਕੂਲਾਂ 'ਚ ਪੜ੍ਹਦੇ ਗਰੀਬਾਂ ਦੇ ਬੱਚੇ, ਤੇ ਹਮੇਸ਼ਾ ਸਿੱਖਿਆ ਮਹਿਕਮੇ ਦੇ ਖਿਲਾਫ ਇੱਕ ਨੈਰੇਟਿਵ ਰਿਹਾ। ਮੇਰੇ ਤੋਂ ਪਹਿਲਾਂ ਇਹ ਨੈਰੇਟਿਵ ਸੀ ਕਿ ਇਹ ਧਰਨੇ ਵਾਲਾ ਮਹਿਕਮਾ ਹੈ, ਤੇ ਹੁਣ ਹਮੇਸ਼ਾ ਨੈਗੇਟਿਵ ਖਬਰ। ਪੁਰਾਣੇ ਸਿੱਖਿਆ ਮੰਤਰੀਆਂ ਦੀ ਤੁਸੀਂ ਵੀਡੀਓਜ਼ ਵਾਇਰਲ ਹੋਈਆਂ ਟੀਚਰਾਂ ਨੂੰ ਗਾਲਾਂ ਦਿੰਦੇ ਹੋਏ ਕਿ ਕੁੱਟੋ ਇਹਨਾਂ ਨੂੰ ਫੜ ਕੇ, ਗਾਲ ਕੱਢ ਕੇ ਕਹਿੰਦੇ ਡਾਂਗਾਂ ਫੇਰੋ। ਕਦੀ ਵੀ ਕਿਸੇ ਟੀਚਰ ਦਾ ਚੰਗਾ ਕੰਮ ਨਹੀਂ ਆਇਆ। ਮੈਂ ਘੱਟੋ ਘੱਟ 2000 ਟੀਚਰਾਂ ਨੂੰ ਬਾਈ ਨੇਮ ਤੋਂ ਜਾਣਦਾ। ਮਿਹਨਤ ਕੀਤੀ ਹੈ ਜੀ, ਸਕੂਲਾਂ 'ਚ ਰਿਹਾ ਪੈਸ਼ਨ ਦੇ ਨਾਲ। ਤੁਹਾਨੂੰ ਅੱਜ 2-3 ਤੋਂ ਮੈਂ ਦੇਖਦਾ, ਪਹਿਲੀ ਗੱਲ ਤਾਂ ਉਦੋਂ ਦੀ ਤਕਲੀਫ ਹੈ because they don't want. ਤੇ ਇਹ ਇਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਹੈ, ਪੰਜਾਬ ਸਰਕਾਰ ਦੀ ਗੱਲ ਨਹੀਂ ਹੈ। ਜੇ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਬੱਲੇ ਬੱਲੇ ਹੁੰਦੀ ਹੈ ਨਾ ਦੇਸ਼ 'ਚ, ਤੇ ਦੁਨੀਆ ਦੀ ਹਰ ਇੱਕ ਪੰਜਾਬੀ ਨੂੰ ਮਾਣ ਹੋਣਾ ਚਾਹੀਦਾ ਕਿ ਅਸੀਂ ਸਭ ਤੋਂ ਅੱਗੇ ਲੰਘ ਰਹੇ ਹਾਂ।